ਹੈਲੋ, ਹਾਂਜੀ, ਕੌਣ ਬੋਲ ਰਹੇ ਜੀ?
ਲੱਕੀ ਬੋਲ ਰਿਹਾ ਪਟਿਆਲਾ।
ਮੋਹਾਲੀ ਦੇ ਵਿੱਚ ਸੀਗਾ, 79 ਦੇ ਵਿੱਚ ਵੀ ਫਾਇਰਿੰਗ ਹੋਈ ਸੀਗੀ।
ਹਾਂ, ਬੰਟੀ ਬੈਂਸ ਵਾਲੀ?
ਹਾਂਜੀ।
ਹਾਂਜੀ ਹਾਂਜੀ ਹਾਂਜੀ, ਦੋਨੇ ਆਪਣੀਆਂ।
ਨਹੀਂ, ਉਹ ਕਿਹਦੇ ਉੱਪਰ ਚਲਾਈ ਸੀ, ਕੀ ਹੈਗਾ ਜੀ? ਆਹ ਬੰਟੀ ਬੈਂਸ ਦੇ ਵਿੱਚ ਚਲਾਈ ਸੀ। ਉਹ ਕਹਿੰਦੇ ਕੰਡਾ ਜਿਹੜੇ ਫੜੇ ਗਏ ਤੁਹਾਡੇ ਬੰਦੇ, ਉਹਨਾਂ ਨੇ ਤਾਂ ਕਹਿਣਾ ਹੈਗਾ ਵੀ ਇਹ ਜਿਹੜਾ ਹੈਗਾ ਕਟਾਣੀ ਵਾਲਾ ਸੀਗਾ, ਉਹਨੂੰ ਉਹਦੇ ਉੱਪਰ ਚਲਾਈਆਂ ਗਈਆਂ ਗੋਲੀਆਂ।
ਕਟਾਣੀ ਦਾ ਓਨਰ ਕੌਣ ਹੈ, ਤੁਹਾਨੂੰ ਪਤਾ ਨਹੀਂ ਕਟਾਣੀ ਦਾ ਓਨਰ ਕੌਣ ਹੈ?
ਨਹੀਂ, ਸਾਨੂੰ ਨਹੀਂ ਪਤਾ ਜੀ ਕੌਣ ਹੈ ਜੀ।
ਬੰਟੀ ਹੈ।
ਅੱਛਾ।
ਮੇਰੇ ਤੋਂ ਪੁੱਛ ਲਓ।
ਅੱਛਾ ਜੀ।
ਹਾਂ ਹਾਂ ਹਾਂ, ਉਹ ਅਸੀਂ ਮੈਂ ਇਹਨੂੰ ਡਰਾਉਣਾ ਹੀ ਸੀਗਾ, ਹੋਰ ਕੋਈ ਨਹੀਂ। ਜੇ ਮਾਰਨਾ ਹੁੰਦਾ ਤਾਂ ਮੇਰੇ ਬੰਦੇ ਉੱਥੇ ਹੀ ਸੀਗੇ, ਆ ਟੀਮ ਉੱਥੇ ਹੀ। ਮੇਰੇ ਬੰਦੇ ਨੇ ਦੇਖਿਆ ਇਹਨੂੰ, ਕਹਿੰਦਾ ਵੀ ਹਾਂ ਫਿਰ ਕੀ ਕਰਨਾ? ਮੈਂ ਤਾਂ ਜਾਣ ਕੇ ਨਹੀਂ ਮਾਰੇ, ਮੈਂ ਪੈਸੇ ਲੈਣੇ ਇਸ ਤੋਂ, ਮਾਰਨਾ ਥੋੜ੍ਹਾ ਨਾ, ਮਾਰੇ ਤੇ ਥੋੜ੍ਹਾ ਨਾ ਪੈਸੇ ਮਿਲਣੇ ਭਰਾਵਾ।
ਗੱਲ ਤਾਂ ਹਾਂ ਠੀਕ ਹੈ, ਠੀਕ ਹੈ ਤੁਹਾਡੀ। ਹੂੰ।
ਹਾਂ, ਆਹ ਤਾਂ ਉੱਥੇ ਹੀ ਸੀਗਾ, ਜੇ ਮਾਰਨਾ ਹੁੰਦਾ ਤਾਂ ਉੱਥੇ ਹੀ ਮਾਰ ਦਿੰਦੇ, ਪਰ ਫਿਰ ਫਾਇਦਾ ਕਿਸੇ ਨੂੰ ਮਾਰ ਕੇ?
ਹੂੰ ਹੂੰ।
ਜੋਗਾ ਹੈ ਨਹੀਂ ਆਦਮੀ ਨੂੰ ਮਾਰ ਕੇ। ਮੈਂ ਯਾਰ ਵੀਰੇ, ਮੇਰੀ ਗੱਲ ਸੁਣ।
ਹਾਂਜੀ।
ਮੇਰੀ ਆਦਤ ਨਹੀਂ ਮੈਂ ਨਜਾਇਜ਼ ਬੰਦਾ ਮਾਰਾਂ।
ਹਾਂ, ਠੀਕ ਹੈ।
ਵੀ ਐਂ ਧੱਕੇ ਤੇ ਮਾਰ ਦਵਾਂ, ਨਾਮ ਕਰਨੇ ਵਾਸਤੇ ਨਹੀਂ ਮੈਂ ਮਾਰਨਾ ਕੋਈ। ਮਾਰੂੰਗਾ ਤਾਂ ਦੁਸ਼ਮਣ ਮਾਰੂੰਗਾ, ਆ ਨਹੀਂ ਮੈਂ ਪੈਸਿਆਂ ਪਿੱਛੇ ਕਿਸੇ ਨੂੰ ਮਾਰ ਦਵਾਂ ਕੋਈ ਨਾ। ਤੇ ਮਾੜਾ ਮੋਟਾ ਨੁਕਸਾਨ ਤਾਂ ਕਰਨਾ ਹੀ ਪੈਂਦਾ, ਤਾਂ ਹੀ ਅਗਲਾ ਪੈਸੇ ਦਿੰਦਾ, ਐਂ ਕੌਣ ਦਿੰਦਾ?
ਹੂੰ ਹੂੰ ਹੂੰ।
ਤੇ ਪੈਸੇ ਵੀ ਉਸ ਤੋਂ ਲਊਂਗਾ ਜਿਹਨੇ ਕੋਈ ਗਲਤ ਕਰਿਆ ਹੋਊਗਾ।
ਹੂੰ, ਬਿਲਕੁਲ ਬਿਲਕੁਲ।
ਜਿਹਨੇ ਕੋਈ ਗਲਤ ਕੀਤਾ ਸਾਡੇ ਬੰਦੇ ਨਾਲ, ਤੇ ਤਾਂ ਇਹ ਤੋਂ ਮੈਂ ਪੈਸੇ ਲੈਣੇ ਆ।
ਅੱਛਾ ਜੀ, ਕਿੰਨੇ ਦੀ ਡਿਮਾਂਡ ਕਰੀ ਸੀਗੀ ਤੁਸੀਂ? ਕਦੋਂ ਤੋਂ ਕਰ ਰਹੇ ਸੀਗੇ ਇਹਨੂੰ ਕਾਲ ਜੀ?
ਅੱਜ ਪਹਿਲਾਂ ਬਾਹਰ ਗਿਆ ਹੋਇਆ ਸੀ, ਜਦ ਕਹਿੰਦਾ 5 ਤਰੀਕ ਨੂੰ ਮੈਂ ਜੀ ਇੰਡੀਆ ਵੇਟ ਹੀ ਕਰਦਾ ਸੀ, ਕਰਦਾ ਹੁੰਦਾ, ਮੈਨੂੰ ਪਤਾ ਨਹੀਂ ਲੱਗਿਆ। ਉਸ ਦਿਨ ਮੈਂ ਸਟੋਰੀ ਪਾਈ ਹੈ ਤੇ ਉਦੋਂ ਮੈਂ ਨਾਲ ਦੀ ਨਾਲ ਮੁੰਡੇ ਭੇਜਤੇ। ਮੈਂ ਕਿਹਾ ਇਹਨੂੰ ਪਤਾ ਤਾਂ ਲੱਗੇ ਵੀ ਹਾਂ ਕਿੰਨੀ ਕਿਆ ਰਿਜ਼ਲਟ ਦਊਂਗਾ ਮੈਂ। ਹੁਣ ਜੇ ਉੱਥੇ ਨਾ ਹੁੰਦਾ, ਆਹ ਬਾਹਰ ਹੁੰਦਾ, ਫਿਰ ਕੋਈ ਡਰ ਹੀ ਨਹੀਂ ਪੈਣਾ ਸੀ ਅਗਲੇ ਨੂੰ।
ਹੂੰ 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 ਹੂੰ।
ਅਜੇ ਵੀ ਨਹੀਂ ਦਊਗਾ ਤੇ ਹੁਣ ਵੀ ਦੇਖਿਆ ਮੈਂ ਕੀ ਕਰਦਾ, ਹਫ਼ਤੇ ਦੇ ਵਿੱਚ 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 ਹੋਰ ਨੁਕਸਾਨ ਕਰੂੰਗਾ ਇਹਦਾ ਮੈਂ। ਜਦ ਤੱਕ ਮੈਂ ਪੈਸੇ ਮੈਂ ਠੋਕ ਕੇ ਕਰਨਾ, ਜਦ ਤੱਕ ਮੈਂ ਪੈਸੇ ਨਹੀਂ ਲੈਂਦਾ ਇਹਨੂੰ ਮੈਂ ਛੱਡਦਾ ਨਹੀਂ।
ਹੂੰ। ਤੁਹਾਨੂੰ ਲੱਕੀ ਜੀ ਇਹ ਨਹੀਂ ਲੱਗਦਾ ਕਿ ਕਈ ਵਾਰੀ ਹੁਣ ਕੋਈ ਤੁਹਾਡੀ ਜਿੱਦਾਂ ਤੁਸੀਂ ਕਾਲਾਂ ਕਰਦੇ, ਕਈ ਹੋਰ ਵੀ ਲੋਕ ਕਾਲਾਂ ਕਰਕੇ ਤੁਹਾਡਾ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਆ, ਜਾਂ ਇਹ ਰਸਤਾ ਗਲਤ ਹੈਗਾ ਜਿਹੜਾ ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਕਾਲਾਂ ਕਰਦੇ ਹੋ?
ਯਾਰ ਮੇਰੀ ਗੱਲ ਸੁਣੋ, ਹੁਣ ਜਾਂ ਤਾਂ ਸਰਕਾਰ ਸਾਨੂੰ ਤਨਖਾਹ ਲਾ ਦੇਵੇ ਵੀ ਅੱਜ ਦੇ ਗੈਂਗਸਟਰ ਨੂੰ ਤਨਖਾਹ ਲਾ ਦੇਵੇ ਸਰਕਾਰ, ਫਿਰ ਆਪਾਂ ਕੰਮ ਕਰੀਏ ਨਾ ਕਿਸੇ ਨੂੰ ਕਾਹਨੂੰ ਤੰਗ ਕਰੀਏ।
ਹੂੰ। ਹੂੰ।
ਆਪਾਂ ਕਿਹੜਾ ਵੀ ਯਾਰ ਸਰਕਾਰ ਤਨਖਾਹ ਲਾ ਦੇਵੇ। ਹੁਣ ਮੇਰੀ ਗੱਲ ਸੁਣੋ, ਅਸੀਂ ਪੈਸੇ ਲੈ ਰਹੇ ਹਾਂ, ਉਹ ਗਲਤ ਹੈ। ਜੇ ਪੁਲਿਸ ਵਾਲਾ ਕਿਸੇ ਤੋਂ ਪੈਸੇ ਲੈ ਰਿਹਾ ਉਹ ਸਹੀ ਹੈ?
ਹੂੰ ਹੂੰ, ਬਿਲਕੁਲ ਬਿਲਕੁਲ।
ਕਿਹਨੂੰ ਨਹੀਂ ਪਤਾ ਪੁਲਿਸ ਵਾਲੇ ਪੈਸੇ ਲੈ ਰਹੇ ਕਿ ਨਹੀਂ ਲੈ ਰਹੇ? ਕਿਹੜਾ ਅਫਸਰ ਨਹੀਂ ਪੈਸੇ ਲੈਂਦਾ, ਮੈਨੂੰ ਇਹ ਦੱਸੋ। ਉਹਨਾਂ ਨੂੰ ਵੀ ਪੁੱਛੇ ਕੋਈ ਵੀ ਹਾਂ ਵੀ ਆਹ ਰਸਤਾ ਠੀਕ ਹੈ?
ਹੂੰ ਹੂੰ। ਹੂੰ। ਹੂੰ ਹੂੰ ਹੂੰ।
ਉਹ ਤਾਂ ਲੈਂਦੇ ਆ, ਉਹਨਾਂ ਨੂੰ ਨਹੀਂ ਪਤਾ ਉਹ ਕਿਉਂ ਲੈਂਦੇ ਆ। ਉਹ ਆਪਣੀ ਪ੍ਰਮੋਸ਼ਨ ਵਾਸਤੇ ਲੈਂਦੇ ਆ ਵੀ ਹਾਂ ਇਸ ਸਿਟੀ ਦੇ ਸਟੇ ਕਰਨਾ ਉਹਨਾਂ ਨੇ ਤਾਂ ਲੈਂਦੇ ਆ, ਤਾਂ ਉਹਨਾਂ ਨੂੰ ਦੇਣੇ ਪੈਂਦੇ ਆ।
ਹੂੰ।
ਉਹ ਵੀ ਬਿਨਾਂ ਪੈਸੇ ਤੋਂ ਨਹੀਂ ਰੁਕ ਸਕਦੇ।
ਲੱਕੀ ਜੀ, ਇਹ ਵੀ ਆ ਵੀ ਤਾਂ ਦੇਖੋ ਨਾ ਵੀ ਅਸੀਂ ਤਾਂ ਪਰਿਵਾਰ ਦਾ ਜੀਅ ਜਾਂਦਾ, ਕਿੰਨਾ ਦੁੱਖ ਹੁੰਦਾ ਹੈ ਨਾ। ਅਗਰ ਆਪਣਾ ਰਸਤਾ ਹੈਗਾ, ਇਹ ਜਿਹੜਾ ਰਸਤਾ ਅਸੀਂ ਚੁਣਿਆ ਹੈਗਾ, ਇਹ ਵੀ ਗਲਤ ਹੈ ਨਾ, ਵੀ ਇਹਦਾ ਐਂਡ ਮਾੜਾ ਹੈ ਨਾ।
ਵੀਰੇ ਪਤਾ ਹੈ, ਕੋਈ ਡਰ ਨਹੀਂ, ਕੋਈ ਡਰ ਨਹੀਂ। ਇੱਕ ਮਿੰਟ, ਹੁਣ ਜੇ ਨਜਾਇਜ਼ ਪਰਚੇ ਪੈ ਗਏ, ਹੁਣ ਆਪਾਂ ਗਏ ਪਹਿਲੇ ਨਜਾਇਜ਼ ਹੋਈ ਹੋਵੇ ਤੇ ਫਿਰ ਕੀ ਕਰਨਾ ਆਪਾਂ ਨੇ? ਕਿਹਨੇ ਬਣਾਇਆ ਗੈਂਗਸਟਰ? ਆਹ ਮੈਨੂੰ ਦੱਸੋ ਨਾ ਵੀ ਸਾਨੂੰ ਕਿਹੜਾ ਵੀ ਕਿਸੇ ਨੇ ਹੱਲਾ ਸ਼ੇਰੀ ਦੀ, ਸਾਡਾ ਕਿਹੜਾ ਕੋਈ ਗੁਰੂ ਹੈ ਵੀ ਹਾਂ ਅਸੀਂ ਉਹਨੂੰ ਦੇਖ ਕੇ ਬਣ ਗਏ।
ਹੂੰ ਹੂੰ ਹੂੰ।
ਇਹ ਤਾਂ ਇਹਨਾਂ ਨੇ ਬਣਾਇਆ, ਪੁਲਿਸ ਨੇ ਬਣਾਇਆ ਨਜਾਇਜ਼ ਪਰਚੇ ਦੇ ਕੇ।
ਹੂੰ ਹੂੰ ਹੂੰ।
ਹੋਰ ਕੀ ਕਰੀਏ?
ਤੁਹਾਨੂੰ ਕਿ
ਹੁਣ ਜੇ ਕਤਲ ਦਾ ਕਿਸੇ ਦੇ ਪਰਚਾ ਨਜਾਇਜ਼ ਹੋ ਜਾਵੇ, ਕਤਲ 'ਚ ਨਜਾਇਜ਼ ਸਜ਼ਾ ਹੋ ਜਾਵੇ ਕਿਸੇ ਨੂੰ, ਉਹਦੀ ਤਾਂ ਜ਼ਿੰਦਗੀ ਕੀ ਰਹਿ ਗਈ ਉਹਦੀ ਬੰਦੇ ਤੋਂ? ਉਹ ਕੀ ਕਰ ਲੂਗਾ? ਤੁਸੀਂ ਕੀ ਕਰ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਨਜਾਇਜ਼ ਪਰਚਾ ਪੈ ਜਾਵੇ, ਉਮਰ ਕੈਦ ਤੁਹਾਨੂੰ ਸਜ਼ਾ ਹੋ ਜਾਵੇ, ਕੀ ਕੀ ਗੱਲ ਹੈ ਤੁਹਾਡੀ ਜ਼ਿੰਦਗੀ 'ਚ?
ਹਾਂਜੀ।
ਕੀ ਕਰ ਲਓਗੇ ਤੁਸੀਂ ਪੂਰੀ ਜ਼ਿੰਦਗੀ?
ਬਿਲਕੁਲ।
ਨਜਾਇਜ਼ ਜੇਲ੍ਹ ਕੱਟੋਗੇ?
ਪੁੱਛਣਾ ਚਾਹੁੰਦਾ ਵੀ ਤੁਹਾਡਾ ਵੀ ਕਿਆ ਕਾਰਨ ਕੀ ਹੋਇਆ ਜਿਹੜਾ ਤੁਹਾਨੂੰ ਆਹ ਰਸਤਾ ਚੁਣਿਆ ਜੀ?
ਆਹੀ ਕੁਛ ਹੁੰਦਾ ਬਾਈ, ਹੋਰ ਕੋਈ ਚੱਕਰ ਹੀ ਨਹੀਂ ਹੁੰਦਾ, ਸ਼ੌਂਕ ਦਾ ਕੋਈ ਕਿਸੇ ਨੂੰ ਕੁਛ ਨਹੀਂ ਹੁੰਦਾ।
ਬੰਟੀ ਬੈਂਸ ਨਾਲ ਹੁਣ ਤੁਹਾਡੀ ਕਦੋਂ ਗੱਲ ਹੋਈ ਲਾਸਟ ਜੀ?
ਕੋਈ ਨਾ, ਉਹ ਵੀ ਤੁਹਾਨੂੰ ਗੱਲ ਜੂਗਾ ਪਤਾ ਜੀ, ਨਹੀਂ ਨਹੀਂ ਗੱਲ ਹੋ ਗਈ, ਉਹ ਵੀ ਤੁਹਾਨੂੰ ਪਤਾ ਲੱਗ ਜੂਗਾ, ਕਿੱਦਣ ਹੋ ਗਈ ਉਹ ਵੀ ਤੁਹਾਨੂੰ ਪਤਾ ਲੱਗ ਜੂਗਾ।